ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ, ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ, ਖਾਸ ਕਰਕੇ ਵਰਕ ਪਰਮਿਟ ਵਾਲਿਆਂ ਵਾਸਤੇ ਹੈ। ਜਿਹੜੇ ਵੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇਖ ਰਹੇ ਨੇ, ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਵੀਡੀਓ ਹੈ, ਕਿਉਂਕਿ ਇੱਕ ਟੈਂਪਰੇਰੀ ਪਬਲਿਕ ਪਾਲਿਸੀ ਦੀ ਅਨਾਉਂਸਮੈਂਟ ਜਿਹੜੀ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਕੀਤੀ ਗਈ ਸੀ, ਉਹਨੂੰ ਇੰਪਲੀਮੈਂਟ ਕਰ ਦਿੱਤਾ ਗਿਆ ਹੈ। ਇਸ ਟੈਂਪਰੇਰੀ ਪਬਲਿਕ ਪਾਲਿਸੀ ਦਾ ਮਤਲਬ ਇਹ ਹੈ ਕਿ ਭਈ ਤੁਸੀਂ ਜਦੋਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਅਪਲਾਈ ਕਰ ਦੇਣਾ ਹੈ, ਤਾਂ ਉਹਦੀ information ਤੇ ਉਹਦਾ ਜੇਕਰ ਸਪੈਸੀਫਿਕ ਕ੍ਰਾਈਟੇਰੀਆ ਤੁਸੀਂ ਮੀਟ ਕਰਦੇ ਹੋ, ਇਸ ਟੈਂਪਰੇਰੀ ਪਬਲਿਕ ਪਾਲਿਸੀ ਦੇ ਅੰਡਰ ਆਉਂਦੇ ਹੋ, ਤਾਂ ਤੁਸੀਂ ਕੰਮ ਕਰਨਾ ਆਪਣੇ ਅਪਰੂਵਲ ਤੋਂ ਪਹਿਲਾਂ ਹੀ ਸ਼ੁਰੂ ਕਰ ਸਕਦੇ ਹੋ ਨਵੇਂ EMPLOYER ਦੇ ਨਾਲ, ਯਾਨੀ ਕਿ ਜਿਹੜੀ ਤੁਸੀਂ ਨਵਾਂ ਜੌਬ ਆਫਰ ਤੁਹਾਨੂੰ ਮਿਲਿਆ ਉਹਦੇ ਨਾਲ। ਹੁਣ ਇਹ ਕੀ ਟੈਂਪਰੇਰੀ ਪਬਲਿਕ ਪਾਲਿਸੀ ਹੋਵੇਗੀ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਇੱਕ ਮੈਂ ਪੀਆਰ ਦੀ ਪੂਰੀ ਸੀਰੀਜ਼ ਚਲਾ ਰਿਹਾ ਜਿਹਦੇ ਵਿੱਚ ਤਿੰਨ ਐਪੀਸੋਡ ਹੁਣ ਤੱਕ ਮੈਂ ਅਪਡੇਟ ਕੀਤੇ ਆ। ਉਹਨਾਂ ਤਿੰਨਾਂ ਨੂੰ ਜਾ ਕੇ ਜਰੂਰ ਚੈੱਕ ਆਊਟ ਕਰਿਓ, ਕਿਉਂਕਿ ਜੇਕਰ ਕੈਨੇਡਾ ਵਿੱਚ ਤੁਸੀਂ ਪੀਆਰ ਦੇਖ ਰਹੇ ਹੋ ਤਾਂ ਤੁਹਾਡੇ ਵਾਸਤੇ ਉਹ ਬਹੁਤ ਇੰਪੋਰਟੈਂਟ ਵੀਡੀਓਜ਼ ਹੋ ਸਕਦੀਆਂ ਨੇ। ਉਹ ਪੂਰੀ ਸੀਰੀਜ਼ ਹੋਵੇਗੀ ਜਿਹਦੇ ਸਿਰਫ ਤਿੰਨ ਐਪੀਸੋਡ ਹਾਲੇ ਅਪਲੋਡ ਹੋਏ ਆ। ਜਦੋਂ ਤੁਸੀਂ ਏਜੰਟ ਮੂਹਰੇ ਆਪਣੀ ਪੀਆਰ ਦੀ ਫਾਈਲ ਲੈ ਕੇ ਬੈਠੋਗੇ ਤਾਂ ਮੈਂ ਉਮੀਦ ਕਰਦਾ ਕਿ ਤੁਹਾਨੂੰ ਜ਼ਿਆਦਾਤਰ ਚੀਜ਼ਾਂ ਜਿਹੜੀਆਂ ਉਹ ਕਲੀਅਰ ਹੋਣਗੀਆਂ। ਸੋ ਬਹੁਤ ਇੰਪੋਰਟੈਂਟ ਟੌਪਿਕਸ ਨੇ, ਉਹਨਾਂ ਨੂੰ ਜਾ ਕੇ ਜਰੂਰ ਵਾਚ ਆਊਟ ਕਰਿਓ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਤੇ ਆਈ ਬਟਨ 'ਚ ਵੀ ਦਿੱਤਾ ਹੋਇਆ। ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਤੱਕ ਕੀ ਹੈ ਕਿ ਜਿਹੜੇ ਓਪਨ ਵਰਕ ਪਰਮਿਟ ਵਾਲੇ, ਖਾਸ ਕਰਕੇ ਜਦੋਂ ਆਪਾਂ P G W P apply ਕਰਦੇ, post graduate work permit apply ਕਰਦੇ ਆ, ਤਾਂ ਉਸ ਕੰਡੀਸ਼ਨ ਦੇ ਵਿੱਚ ਜਦੋਂ ਆਪਾਂ ਐਪਲੀਕੇਸ਼ਨ ਪਾਉਨੇ ਆ ਤਾਂ ਉਸ ਤੋਂ ਬਾਅਦ ਅਪਰੂਵਲ ਤੋਂ ਪਹਿਲਾਂ ਸਾਨੂੰ ਇੱਕ ਪ੍ਰੀ ਆਥੋਰਾਈਜੇਸ਼ਨ ਲੈਟਰ ਮਿਲ ਜਾਂਦਾ ਕਿ ਭਾਈ ਜਿੰਨਾ ਚਿਰ ਤੱਕ ਤੁਹਾਡਾ ਵਰਕ ਪਰਮਿਟ ਅਪਰੂਵ ਨਹੀਂ ਹੁੰਦਾ, ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ EMPLOYER ਦੇ ਨਾਲ ਕੰਮ ਕਰ ਸਕਦੇ ਹੈਗੇ ਹੋ, ਕਿਸੇ ਵੀ ਓਕੂਪੇਸ਼ਨਸ ਦੇ ਵਿੱਚ ਕੰਮ ਕਰ ਸਕਦੇ ਹੈਗੇ ਹੋ, ਉਦੋਂ ਤੱਕ ਜਦੋਂ ਤੱਕ ਤੁਹਾਡੇ ਵਰਕ ਪਰਮਿਟ ਵਾਲੇ ਐਪਲੀਕੇਸ਼ਨ ਤੇ ਡਿਸੀਜਨ ਨਹੀਂ ਬਣ ਜਾਂਦਾ। ਇਹ ਪਹਿਲਾਂ ਸੀਗਾ ਜਾਂ ਹੁਣ ਵੀ ਹੈਗਾ, ਓਪਨ ਵਰਕ ਪਰਮਿਟ ਜਿਹੜਾ ਸਟੂਡੈਂਟ ਨੂੰ ਮਿਲਦਾ ਉਹਨਾਂ ਵਾਸਤੇ। ਹੁਣ ਇਹੀ ਚੀਜ਼ ਇੰਪਲੀਮੈਂਟ ਕਰ ਦਿੱਤੀ ਗਈ ਹੈ ਕਲੋਜ਼ ਵਰਕ ਪਰਮਿਟ ਵਾਲਿਆਂ ਵਾਸਤੇ, ਜਿਹੜਾ EMPLOYER specific work permit ਹੋਵੇਗਾ ਉਹਨਾਂ ਵਾਸਤੇ। ਹੁਣ ਉਹਦੇ ਵਾਸਤੇ ਕੀ ਹੈ ਕਿ ਭਈ ਜੇਕਰ ਤੁਸੀਂ ਕੈਨੇਡਾ ਦੇ ਵਿੱਚ EMPLOYER ਬਦਲਣਾ ਚਾਹੁੰਦੇ ਹੋ ਤਾਂ ਤੁਸੀਂ ਜਦੋਂ ਹੀ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਹੈ ਨਵਾਂ, ਨਵੀਂ ਐਲਐਮਆਈਏ ਲੈ ਕੇ, ਜਦੋਂ ਤੁਸੀਂ ਏ EMPLOYER ਕੋਲ ਕੰਮ ਕਰ ਰਹੇ ਸੀਗੇ, ਤੁਸੀਂ ਚਾਹੁੰਦੇ ਹੋ ਕਿ ਮੈਂ EMPLOYER ਬਦਲਣਾ, ਬੀ EMPLOYER ਦੇ ਕੋਲ ਚਲੇ ਜਾਵਾਂ, ਜਾਂ ਬੀ EMPLOYER ਨੇ ਦੇਖਿਆ ਤੁਹਾਡੇ ਅੰਦਰ ਕੁਆਲਿਟੀਜ਼ ਨੇ, ਉਹਨੇ ਤੁਹਾਨੂੰ ਕਿਹਾ ਕਿ ਲਿਆ ਮੈਂ ਐਲਐਮਆਈਏ ਦੇ ਦਿੰਦਾ, ਮੇਰੇ ਕੋਲ ਆ ਜਾ, ਇੱਥੇ ਕੰਮ ਕਰ।
ਤੁਹਾਡੇ ਕੋਲ ਪਹਿਲਾਂ ਰੈਸਟ੍ਰਿਕਸ਼ਨਸ ਕੀ ਹੁੰਦੀਆਂ ਸੀ? ਜਿੰਨਾ ਚਿਰ ਤੱਕ ਤੁਹਾਡਾ ਵਰਕ ਪਰਮਿਟ ਅਪਰੂਵ ਨਹੀਂ ਸੀ ਹੁੰਦਾ, ਤੁਸੀਂ ਬੀ ਵਾਲੇ ਕੋਲ ਕੰਮ ਨਹੀਂ ਸੀਗੇ ਕਰ ਸਕਦੇ। ਹੁਣ ਕੀ ਹੈ ਕਿ ਭਈ ਇਸ ਟੈਂਪਰੇਰੀ ਪਬਲਿਕ ਪਾਲਿਸੀ ਦਾ ਫਾਇਦਾ ਕੀ ਹੋਣ ਵਾਲਾ ਕਿ ਤੁਸੀਂ ਬੀ EMPLOYER ਦੇ ਕੋਲ ਨਾਲ ਹੀ ਕੰਮ ਸ਼ੁਰੂ ਕਰ ਸਕਦੇ ਹੋ। ਬਸ ਕਰਨਾ ਕੀ ਹੈ ਕਿ ਤੁਸੀਂ ਐਮਬੈਸੀ ਨੂੰ ਇਨਫੋਰਮ ਕਰਨਾ ਹੈ, ਐਮਬੈਸੀ ਤੁਹਾਨੂੰ ਇੱਕ ਪ੍ਰੀ ਆਥੋਰਾਈਜੇਸ਼ਨ ਲੈਟਰ ਜਿਹੜਾ ਉਹ ਇਸ਼ੂ ਕਰ ਦੂਗੀ। ਹੁਣ ਉਹ ਕਿੱਦਾਂ ਕਰਨਾ, ਉਹ ਵੀ ਅੱਗੇ ਚੱਲ ਕੇ ਡਿਸਕਸ ਕਰਦੇ ਆ। ਦਰਅਸਲ ਇਹ ਜਿਹੜੀ ਟੈਂਪਰੇਰੀ ਪਬਲਿਕ ਪਾਲਿਸੀ ਹੈ, ਦੋਵਾਂ ਨੂੰ ਫਾਇਦੇਮੰਦ ਹੈ, EMPLOYER ਨੂੰ ਵੀ ਤੇ ਜਿਹੜੇ ਜੌਬ ਚੇਂਜ ਕਰਨਾ ਚਾਹੁੰਦੇ ਉਹਨੂੰ ਵੀ, ਯਾਨੀ EMPLOYER ਤੇ EMPLOYER ਦੋਨਾਂ ਵਾਸਤੇ ਬੈਨੀਫਿਟ ਹੈ। EMPLOYER ਨੂੰ ਕਿੱਦਾਂ ਬੈਨੀਫਿਟ ਹੈ ਕਿ ਉਹਨੂੰ ਇਨਸਟੈਂਟ ਉਸੇ ਵੇਲੇ EMPLOYER ਮਿਲ ਜਾਏਗਾ, ਯਾਨੀ ਕਿ ਉਹਨੂੰ ਵੇਟ ਨਹੀਂ ਕਰਨੀ ਪਏਗੀ ਅਪਰੂਵਲ ਦੀ। ਤੇ EMPLOYEE ਵਾਸਤੇ ਕੀ ਆ ਕਿ ਜਿਹੜਾ ਉਹ ਜੌਬ ਰੋਲ ਚੇਂਜ ਕਰਨਾ ਚਾਹੁੰਦਾ, ਉਹ ਤੁਰੰਤ ਕਰ ਸਕਦਾ ਵਾ, ਐਟ ਏ ਟਾਈਮ ਕਰ ਸਕਦਾ, ਉਹਨੂੰ ਬਿਲਕੁਲ ਵੀ ਵੇਟ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਮਹੀਨਾ ਦੋ ਮਹੀਨੇ ਵੇਟ ਕਰੇ ਜਿੰਨਾ ਚਿਰ ਤੱਕ ਅਪਰੂਵਲ ਨਹੀਂ ਆਉਂਦਾ। ਜਿਹੜੀ ਛੇ ਮਈ ਦੋ ਹਜ਼ਾਰ ਵੀਹ ਨੂੰ ਪ੍ਰੀ ਕੋਵਿਡ ਪਾਲਿਸੀ ਸੀਗੀ, ਉਹਨੂੰ ਇਹ ਪਾਲਿਸੀ ਰਿਪਲੇਸ ਕਰ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਪਬਲਿਕ ਪਾਲਿਸੀ ਦਾ ਖਾਸ ਕਰਕੇ ਜਿਹੜਾ EMPLOYEE ਨੂੰ ਬੈਨੀਫਿਟ ਹੋਵੇਗਾ, ਉਹਨਾਂ ਨੂੰ ਹੋਵੇਗਾ ਜਿਨ੍ਹਾਂ ਦੀ ਜੌਬ ਚਲੀ ਜਾਂਦੀ ਹੈ, ਜਾਂ EMPLOYER ਆਪਣਾ ਕੰਮ ਧੰਦਾ ਬੰਦ ਕਰ ਦਿੰਦਾ ਹੈ, ਜਾਂ ਕਿਸੇ ਕਾਰਨਵਸ਼ ਉਹਨਾਂ ਦੀ ਜੌਬ ਚਲੀ ਜਾਂਦੀ ਹੈ, ਉਹ ਆਪਣਾ EMPLOYER ਬਦਲਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਬੈਨੀਫਿਟ ਹੋਵੇਗਾ। ਵਰਕ ਪਲੇਸ ਚੈਲੰਜਸ, ਯਾਨੀ ਕਿ ਜਿਹੜੇ ਕੰਮ ਕਰ ਰਹੇ ਹੋ ਤੁਸੀਂ, ਉੱਥੇ ਤੁਹਾਨੂੰ ਕਈ ਤਰ੍ਹਾਂ ਦੇ ਜੇਕਰ ਚੈਲੰਜਸ ਆ ਰਹੇ, ਜਿਵੇਂ ਕਿ ਤੁਹਾਡਾ ਉੱਥੇ ਕਨਫਲਿਕਟ ਹੋ ਰਿਹਾ ਕੋਈ ਜਾਂ ਕਿਸੇ ਤਰੀਕੇ ਦਾ ਵੀ ਕੋਈ ਇਸ਼ੂ ਆ ਰਿਹਾ ਹੈ, ਤੁਸੀਂ ਆਪਣਾ EMPLOYER ਬਦਲਣਾ ਚਾਹੁੰਦੇ ਹੋ ਤਾਂ ਉਹਨਾਂ ਵਾਸਤੇ। ਤੀਜਾ, ਕੈਰੀਅਰ ਅਚੀਵਮੈਂਟ, ਯਾਨੀ ਕਿ ਤੁਸੀਂ ਆਪਣਾ ਤਰੱਕੀ ਕਰਨਾ ਚਾਹੁੰਦੇ, ਯਾਨੀ ਕਿ ਜੇ ਤਰੱਕੀ ਕੀ ਕਹਿ ਸਕਦਾ ਕਿ ਤੁਸੀਂ ਐਕਸ ਜੌਬ ਦੇ ਵਿੱਚ ਗਏ, ਵਾਈ ਜੌਬ ਤੁਹਾਨੂੰ ਜ਼ਿਆਦਾ ਬੈਸਟ ਓਪਰਚੁਨਿਟੀ ਦੇ ਸਕਦੀ ਹੈ ਕੈਨੇਡਾ ਦੇ ਵਿੱਚ, ਜਾਂ ਜਿਹੜੀ ਜੌਬ ਤੇ ਤੁਸੀਂ ਗਏ ਸੀ ਹੋ ਸਕਦਾ ਤੁਹਾਡਾ ਉਹਦੇ ਵਿੱਚ ਫਿਊਚਰ ਨਾ ਹੋਵੇ, ਤੁਸੀਂ ਬਦਲ ਕੇ ਦੂਜੇ EMPLOYER ਕੋਲ ਜਾਂਦੇ ਹੋ, ਜਿਹੜੀ ਤੁਹਾਨੂੰ ਦੂਜਾ ਜੌਬ ਆਫਰ ਮਿਲ ਰਿਹਾ ਉਹਦੇ ਵਿੱਚ ਤੁਹਾਡਾ ਫਿਊਚਰ ਕੈਨੇਡਾ 'ਚ ਬਣ ਸਕਦਾ, ਪੀ ਆਰ ਕੱਲ੍ਹ ਨੂੰ ਮਿਲ ਸਕਦੀ ਹੈ, ਤੁਹਾਡੀਆਂ ਸਕਿੱਲ ਜਿਹੜੀਆਂ ਨੇ ਜਾਂ ਤੁਹਾਨੂੰ ਵਧੀਆ ਪੈਕੇਜ ਜਿਹੜਾ ਉਹ ਆਫਰ ਕਰ ਸਕਦੇ, ਜ਼ਿਆਦਾ ਪੈਸੇ ਉੱਥੇ ਕਮਾ ਸਕਦੇ ਹੋ। ਉਸ ਕੰਡੀਸ਼ਨ ਦੇ ਵਿੱਚ ਤੁਸੀਂ EMPLOYER ਬਦਲਣਾ, ਸੋ ਇਹਨਾਂ ਬੰਦਿਆਂ ਨੂੰ ਇਹਦਾ ਜ਼ਿਆਦਾ ਬੈਨੀਫਿਟ ਜਿਹੜਾ ਉਹ ਹੋਣ ਵਾਲਾ ਹੈ। ਜਾਂ ਤੁਸੀਂ ਰੋਲ ਚੇਂਜ ਕਰਨਾ ਚਾਹੁੰਦੇ ਹੋ, ਯਾਨੀ ਕਿ ਜਿਹੜੇ EMPLOYER ਥੱਲੇ ਕੰਮ ਕਰ ਰਹੇ ਹੋ, ਮੰਨ ਲਾ ਤੁਸੀਂ ਐਕਸ ਰੋਲ ਤੇ ਕੰਮ ਕਰ ਰਹੇ ਹੋ, ਵਾਈ ਰੋਲ ਤੁਹਾਨੂੰ EMPLOYER ਦੇਣਾ ਚਾਹੁੰਦਾ, ਤੁਸੀਂ ਤੁਹਾਡਾ ਜੌਬ ਰੋਲ ਚੇਂਜ ਹੋਣਾ ਕਰਨਾ ਚਾਹੁੰਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਨਵਾਂ ਵਰਕ ਪਰਮਿਟ ਅਪਲਾਈ ਕਰਨਾ ਹੁੰਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਹਾਡੀ ਇਹ ਨਵਾਂ ਰੋਲ ਜਿਹੜਾ ਉਹ ਤੁਸੀਂ ਨਾਲ ਹੀ ਸੰਭਾਲ ਸਕਦੇ ਹੋ ਜਿੰਨਾ ਚਿਰ ਤੱਕ ਤੁਹਾਡਾ ਅਪਰੂਵਲ ਨਹੀਂ ਆਉਂਦਾ। ਸੋ ਬਹੁਤ ਫਾਇਦੇਮੰਦ ਪਾਲਿਸੀ ਹੈਗੀ ਹੈ ਜੀ। ਐਲੀਜੀਬਲ ਕੌਣ ਹੈ? ਸਭ ਤੋਂ ਪਹਿਲਾਂ ਬੀ ਇਨ ਕੈਨੇਡਾ, ਯਾਨੀ ਕਿ ਤੁਸੀਂ ਕੈਨੇਡਾ ਦੇ ਅੰਦਰ ਹੋਣੇ ਚਾਹੀਦੇ ਹੋ ਵੈਲਿਡ ਟੈਂਪਰੇਰੀ ਰੈਜ਼ੀਡੈਂਸ ਦੇ ਉੱਤੇ, ਯਾਨੀ ਤੁਹਾਡਾ ਟੀ ਆਰ ਵੀ ਬਿਲਕੁਲ ਵੈਲਿਡ ਹੋਣਾ ਚਾਹੀਦਾ, ਯਾਨੀ ਆਊਟ ਆਫ ਸਟੇਟਸ ਨਹੀਂ ਹੋਣੇ ਚਾਹੀਦੇ ਤੁਸੀਂ। ਉਦੋਂ ਬਾਅਦ ਤੁਸੀਂ ਕੈਨੇਡਾ ਦੇ ਵਿੱਚ ਪਹਿਲਾਂ ਹੀ ਕਿਸੇ ਵਰਕ ਪਰਮਿਟ ਤੇ ਹੋਣੇ ਚਾਹੀਦੇ ਹੋ, ਭਾਵੇਂ EMPLOYER specific work permit ਹੋਣਾ ਚਾਹੀਦਾ, ਭਾਵੇਂ ਉਹ ਐਲ ਐਮ I A ਵਾਲਾ ਵਰਕ ਪਰਮਿਟ ਹੋਵੇ, ਭਾਵੇਂ ਕੋਈ ਵੀ ਉਹ ਵਰਕ ਪਰਮਿਟ ਹੋਵੇ ਜਿੱਥੇ ਤੁਹਾਡੇ EMPLOYER ਦਾ ਨਾਮ ਲਿਖਿਆ ਹੋਇਆ ਹੈ, ਭਾਵੇਂ ਕੋਈ ਰਿਲੀਜੀਅਸ ਵਰਕ ਪਰਮਿਟ ਵੀ ਹੈ, ਜਿਹਦੇ ਵਿੱਚ ਇਹ ਹੈ ਕਿ ਤੁਸੀਂ ਯਾਨੀ ਕਿ ਜਿਹੜੀ ਜੌਬ ਚੇਂਜ ਕਰਨੀ ਹੈ, ਤੁਹਾਨੂੰ ਅਗਲਾ ਜਿਹੜਾ ਉਹ EMPLOYER specific ਬੰਦਾ ਚਾਹੀਦਾ ਵਾ, ਮਤਲਬ ਕਿ EMPLOYER specific job ਆ ਤੁਹਾਡੀ ਅਗਲੀ, ਯਾਨੀ ਕਿ ਅਗਲਾ EMPLOYER ਜਿਹੜਾ ਤੁਹਾਡਾ ਤੁਹਾਨੂੰ ਨਵਾਂ ਜੌਬ ਆਫਰ ਦੇ ਰਿਹਾ ਹੈ, ਉਹਦੇ ਵਾਸਤੇ ਤੁਹਾਨੂੰ ਨਵਾਂ ਵਰਕ ਪਰਮਿਟ ਦੀ ਲੋੜ ਹੈ, ਤਾਂ ਉਹ ਚੇਂਜ ਕਰ ਸਕਦੇ ਨੇ। ਯਾਨੀ ਕਿ ਤੁਸੀਂ ਵੈਲਿਡ ਵਰਕਰ ਹੈਗੇ ਹੋ, ਬਟ ਭਾਵੇਂ ਤੁਸੀਂ ਮਤਲਬ ਵੈਲਿਡ ਵਰਕਰ ਹੋ, ਪਰ ਤੁਸੀਂ ਆਪਣਾ ਜੌਬ ਰੋਲ ਚੇਂਜ ਕਰਨਾ ਜਾਂ ਦੂਜੇ EMPLOYER ਦੇ ਕੋਲ ਜਾਣਾ ਹੈ, ਤਾਂ ਤੁਹਾਨੂੰ ਇਸ ਚੀਜ਼ ਦੀ ਲੋੜ ਹੈਗੀ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਚੀਜ਼ ਹੋਰ ਧਿਆਨ ਦੇਣ ਵਾਲੀ ਹੈ ਕਿ ਭਈ ਜਦੋਂ ਤੁਸੀਂ ਐਪਲੀਕੇਸ਼ਨ ਸਬਮਿਟ ਕਰ ਦੇਣੀ ਹੈ ਵਰਕ ਪਰਮਿਟ ਵਾਸਤੇ, ਉਦੋਂ ਬਾਅਦ ਤੁਸੀਂ ਵੈਬ ਫਾਰਮ ਦੇ ਥਰੂ ਐਮਬੈਸੀ ਨੂੰ ਇਨਫੋਰਮ ਕਰਨਾ ਹੈ। ਐਮਬੈਸੀ ਨੂੰ ਆਪਣੀਆਂ ਸਾਰੀਆਂ ਉਹ ਕੰਡੀਸ਼ਨਸ ਦੱਸਣੀਆਂ ਨੇ ਕਿ ਭਈ ਅਸੀਂ ਜਿਹੜੇ ਆ ਉਹ ਐਲੀਜੀਬਲ ਹੈਗੇ ਆ ਇਸ ਟੈਂਪਰੇਰੀ ਪਬਲਿਕ ਪਾਲਿਸੀ ਦੇ ਅੰਡਰ। ਉਹਦੀ ਐਕਸਪਲੇਨੇਸ਼ਨ ਦੇਣੀ ਹੈ ਪ੍ਰੋਪਰ ਢੰਗ ਦੇ ਨਾਲ, ਸਬਮਿਟ ਕੀਤੀ ਐਪਲੀਕੇਸ਼ਨ ਦੀ ਡਿਟੇਲ ਦੇਣੀ ਹੈ, ਤਾਂ ਤੁਸੀਂ ਇਹਨੂੰ ਇਹ ਜਿਹੜੀ ਹੈ ਇਹਦੀ ਰਿਕੁਐਸਟ ਕਰ ਸਕਦੇ ਹੋ। ਬਸ ਤੁਹਾਨੂੰ ਪ੍ਰੀ ਆਥੋਰਾਈਜੇਸ਼ਨ ਲੈਟਰ ਜਿਹੜਾ ਉਹ ਮਿਲ ਜਾਣਾ। ਹੁਣ ਇਹਦੇ ਵਿੱਚ ਕਈ ਇੱਦਾਂ ਦੇ ਨੇ ਜਿਨ੍ਹਾਂ ਨੂੰ ਐਲ ਐਮ I A ਦੀ ਲੋੜ ਨਹੀਂ ਹੈਗੀ, ਉਹ ਵੀ ਕਰ ਸਕਦੇ, ਜਿੱਦਾਂ ਮੈਂ ਤੁਹਾਨੂੰ ਸਮਝਾ ਚੁੱਕਾ ਵਾਂ, ਯਾਨੀ ਇੱਕ ਐਲ ਐਮ I A ਹੋਵੇ ਤਾਂ ਬਿਨਾਂ ਐਲ ਐਮ I A ਵਾਲੇ ਵੀ ਇਸ ਤਰੀਕੇ ਨਾਲ ਕਰ ਸਕਦੇ ਆ। ਉਸ ਤੋਂ ਬਾਅਦ ਜਦੋਂ ਤੁਹਾਡਾ ਪ੍ਰੀ ਆਥੋਰਾਈਜੇਸ਼ਨ ਲੈਟਰ ਆ ਗਿਆ, ਇਹ ਤੁਹਾਡਾ ਉਦੋਂ ਤੱਕ ਵੈਲਿਡ ਹੋਣਾ ਜਦੋਂ ਤੱਕ ਤੁਹਾਡਾ ਵਰਕ ਪਰਮਿਟ ਦੇ ਉੱਤੇ ਡਿਸੀਜਨ ਨਹੀਂ ਬਣ ਜਾਂਦਾ। ਜੇ ਤੁਹਾਡਾ ਵਰਕ ਪਰਮਿਟ ਡਿਨਾਈ ਹੋ ਜਾਂਦਾ ਹੈ, ਵਿਡਰੋ ਕਰ ਲੈਂਦੇ ਹੋ, ਤਾਂ ਨਾਲ ਹੀ ਇਹ ਜਿਹੜੀਆਂ ਤੁਹਾਡੀਆਂ ਰਿਸਟ੍ਰਿਕਸ਼ਨਸ ਨੇ ਉਹ ਸ਼ੁਰੂ ਹੋ ਜਾਣਗੀਆਂ। ਯਾਨੀ ਕਿ ਇਹ ਜਿਹੜਾ ਤੁਹਾਨੂੰ ਟੈਂਪਰੇਰੀ ਤੌਰ ਦੇ ਉੱਤੇ ਜਿਹੜਾ ਇੱਕ ਪ੍ਰੀ ਆਥੋਰਾਈਜੇਸ਼ਨ ਲੈਟਰ ਮਿਲਿਆ, ਉਹ ਆਥੋਰਾਈਜੇਸ਼ਨ ਲੈਟਰ ਤੁਹਾਡਾ ਜਿਹੜਾ ਉਹ ਖਤਮ ਹੋ ਜਾਣਾ ਹੈਗਾ। ਸੋ ਇਹ ਇਹਦੀਆਂ ਟਰਮਸ ਕੰਡੀਸ਼ਨਸ ਸੀਗੀਆਂ ਤੇ ਜਿਹੜੀਆਂ ਬਹੁਤ ਇੰਪੋਰਟੈਂਟ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਦੱਸੀਆਂ। ਹੁਣ ਇੱਕ ਇਹਦੇ ਵਿੱਚ ਕੁਐਸਚਨ ਕਈ ਵਾਰੀ ਆ ਜਾਂਦਾ ਕਿ ਭਈ ਜਦੋਂ ਅਸੀਂ ਨਵਾਂ ਵਰਕ ਪਰਮਿਟ ਅਪਲਾਈ ਕਰਨਾ, ਅਗਲੇ ਦਿਨ ਹੀ ਅਸੀਂ ਕੰਮ ਕਰਨਾ ਸ਼ੁਰੂ ਕਰ ਸਕਦੇ ਹਾਂ ਨਵੇਂ EMPLOYER ਦੇ ਨਾਲ? ਨਹੀਂ, ਤੁਸੀਂ ਜਦੋਂ ਵਰਕ ਪਰਮਿਟ ਅਪਲਾਈ ਕਰ ਲੈਣਾ ਹੈ, ਤੁਸੀਂ ਵਰਕ ਪਰਮਿਟ ਅਪਲਾਈ ਕਰਨ ਤੋਂ ਬਾਅਦ ਇਸ ਟੈਂਪਰੇਰੀ ਪਬਲਿਕ ਪਾਲਿਸੀ ਦੇ ਅੰਡਰ ਜੇਕਰ ਆਂਦੇ ਹੋ ਤਾਂ ਤੁਸੀਂ I R C C ਨੂੰ ਇਨਫੋਰਮ ਕਰਨਾ ਹੈ। I R C C ਜਦੋਂ ਤੁਹਾਨੂੰ pre authorization letter, interim authorization letter provide ਕਰ ਦਿੰਦੀ ਹੈ, ਉਸ ਤੋਂ ਬਾਅਦ ਤੁਸੀਂ ਨਵੇਂ EMPLOYER ਦੇ ਨਾਲ ਕੰਮ ਸ਼ੁਰੂ ਕਰ ਸਕਦੇ ਹੋ, ਉਸ ਤੋਂ ਪਹਿਲਾਂ ਨਹੀਂ ਕਰ ਸਕਦੇ। ਉਸ ਤੋਂ ਇਲਾਵਾ ਆਊਟਸਾਈਡ ਕੈਨੇਡਾ ਵਾਲੇ ਐਲੀਜੀਬਲ ਨਹੀਂ ਹੈਗੇ। ਓਪਨ ਵਰਕ ਪਰਮਿਟ ਵਾਲਿਆਂ ਨੂੰ ਤਾਂ ਇਸ ਪਾਲਿਸੀ ਦੀ ਨੀਡ ਹੀ ਨਹੀਂ ਹੋਣੀ। ਕਿ ਉਹਦਾ ਕਾਰਨ ਕੀ ਹੈ ਕਿ ਓਪਨ ਵਰਕ ਪਰਮਿਟ ਵਾਲਾ ਤੇ ਪੂਰੇ ਕੈਨੇਡਾ 'ਚ ਕਿਸੇ ਵੀ EMPLOYER ਦੇ ਨਾਲ ਕਿਸੇ ਵੀ ਓਕੂਪੇਸ਼ਨਸ 'ਚ ਕੰਮ ਕਰ ਸਕਦਾ ਹੈ, ਫਿਰ ਉਹਨੂੰ ਤੇ ਕਿਸੇ ਤਰੀਕੇ ਦੀ ਲੋੜ ਹੈ ਹੀ। ਉਮੀਦ ਕਰਦਾ ਕਿ ਤੁਹਾਨੂੰ ਇਹ ਪੂਰਾ ਟੈਂਪਰੇਰੀ ਪਬਲਿਕ ਪਾਲਿਸੀ ਜਿਹੜੀ ਆਈ ਹੈ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਫਿਰ ਵੀ ਤੁਹਾਡੀ ਕਿਸੇ ਤਰੀਕੇ ਦੀ ਕਨਫਿਊਜ਼ਨ ਹੋਵੇ ਤਾਂ ਅਪਾਇੰਟਮੈਂਟ ਲੈ ਕੇ ਅਪਾਇੰਟਮੈਂਟ ਬੁੱਕ ਕਰ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।